Mission Punjab ਤੇ ਆਪ ਸਭ ਦਾ ਸਵਾਗਤ ਕਰਦੇ ਹਾਂ। ਅੱਜ ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੀ। ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਸਾਰੀਆਂ ਪਾਰਟੀਆਂ ਆਪੋ ਆਪਣੇ ਪ੍ਰਚਾਰ ਰਾਹੀਂ ਜਿੱਤ ਦੇ ਦਾਅਵੇ ਕਰ ਰਹੀਆਂ ਹਨ, ਲੇਕਿਨ ਪੰਥਕ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਇਸ ਵਿੱਚ ਸਥਿਤੀ ਕੁਝ ਵੱਖਰੀ ਹੀ ਦੇਖਣ ਨੂੰ ਮਿਲ ਰਹੀ ਹੈ। ਇੱਥੇ ਆਪ ਮੁਹਾਰੇ ਲੋਕਾਂ ਦੇ ਇਕੱਠ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਹੋ ਰਹੇ ਨੇ, ਜਦ ਕਿ ਰਵਾਇਤੀ ਪਾਰਟੀਆਂ ਨੂੰ ਨੁੱਕੜ ਮੀਟਿੰਗਾਂ ਕਰਨ ਲਈ ਵੀ ਜ਼ੋਰ ਲਾਉਣਾ ਪੈ ਰਿਹਾ ਹੈ। ਕਿ ਅਜਿਹੇ ਵਿੱਚ ਜਿੱਥੇ ਆਪ ਮੁਹਾਰੇ ਲੋਕ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਇਕੱਠ ਕਰਕੇ ਐਲਾਨ ਕਰ ਰਹੇ ਨੇ ਕਿ ਉਹ ਪਿੰਡ ਪੱਧਰ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਬੂਥ ਲਾ ਕੇ ਉਹਨਾਂ ਨੂੰ ਵੋਟਾਂ ਪਾਉਣਗੇ, ਕੀ ਇਹ ਰਵਾਇਤੀ ਪਾਰਟੀਆਂ ਉਹਨਾਂ ਦੇ ਮੁਕਾਬਲਾ ਕਰਨ ਵਿੱਚ ਕਾਮਯਾਬ ਹੋਣਗੀਆਂ? ਆਓ ਤੁਹਾਨੂੰ ਇਸ ਦੀ ਤਾਜ਼ਾ ਮਿਸਾਲ ਇੱਕ ਪਿੰਡ ਤੋਂ ਦਿਖਾਉਂਦੇ ਹਾਂ।
ਅੱਜ ਪਿੰਡ ਪੱਖੋਕੇ ਦੇ ਵਿੱਚ ਬੜੇ ਸ਼ਾਰਟ ਜਿਹੇ ਨੋਟਿਸ ਦੇ ਉੱਤੇ ਪਿੰਡ ਦੇ ਸਿਆਣਿਆਂ, ਬਜ਼ੁਰਗਾਂ ਦੇ, ਨੌਜਵਾਨਾਂ ਦੇ ਉਦਮ ਦੇ ਨਾਲ ਇੱਕ ਬੜੇ ਸ਼ਾਰਟ ਟਾਈਮ ਦੇ ਉੱਤੇ ਇੱਕ ਦਿੱਤੇ ਨੋਟਿਸ ਦੇ ਉੱਤੇ ਗੁਰਦੁਆਰੇ ਦੇ ਵਿੱਚ ਸੰਗਤ ਦਾ ਇਕੱਠ ਹੋਇਆ ਤੇ ਜਿਹਦੇ ਵਿੱਚ ਇਹ ਗੱਲ ਜਿਹੜੀ ਆ ਵਿਚਾਰੀ ਗਈ ਕਿ ਆ ਆ ਰਹੀਆਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਜੋ ਤਰਨਤਾਰਨ ਹਲਕੇ ਦੇ ਉੱਤੋਂ ਅਹ ਤਰਨਤਾਰਨ ਪੁਰਾਣਾ ਹਲਕਾ, ਅੱਜ ਕੱਲ੍ਹ ਹਲਕਾ ਖਡੂਰ ਸਾਹਿਬ ਆਏ, ਖਡੂਰ ਸਾਹਿਬ ਹਲਕੇ ਦੇ ਵਿੱਚੋਂ ਭਾਈ ਅਮ੍ਰਿਤਪਾਲ ਸਿੰਘ ਨੂੰ ਜੋ ਉਮੀਦਵਾਰ ਆਪਣਾ ਪੰਥਕ ਧਿਰਾਂ ਵੱਲੋਂ ਜਿਹੜਾ ਐਲਾਨਿਆ ਗਿਆ, ਉਹਦੇ ਬਾਰੇ ਵਿਚਾਰ ਚਰਚਾ ਜਿਹੜੀ ਆ ਬੜੀ ਗਹਿਰ ਗੰਭੀਰ ਤਰੀਕੇ ਨਾਲ ਕੀਤੀ ਗਈ ਔਰ ਉਹਦੇ ਵਿੱਚ ਸਾਰਿਆਂ ਨੇ ਇੱਕ ਮਤ ਹੋ ਕੇ ਇਸ ਗੱਲ ਦੇ ਉੱਤੇ ਫੈਸਲਾ ਕੀਤਾ ਕਿ ਜਿਹੜੀ ਪਿਛਲੀ ਵਾਰਾਂ ਬੀਬੀ ਖਾਲੜਾ ਜੀ ਨੂੰ ਬੀਬੀ ਜਗੀਰ ਕੌਰ ਨੂੰ ਨਾਲ ਖਿਲਾਰਨ ਦੇ ਉੱਤੇ ਜਿਹੜੀ ਵੋਟਾਂ ਦਾ ਹਰਜਾ ਹੋ ਕੇ ਸਾਡੀ ਇੱਕ ਏਡੀ ਵੱਡੀ ਪੰਥ ਦੀ ਮਹਾਨ ਸ਼ਖਸੀਅਤ ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੇ ਪਰਿਵਾਰ ਨੂੰ ਇਸ ਇਹ ਹਲਕੇ ਚੋਂ ਹਾਰ ਮਿਲੀ, ਪਰ ਉਹਦੇ ਵਿੱਚ ਆਮ ਟਕਸਾਲੀ ਜਿਹੜੇ ਲੋਕ ਸੀ ਉਹਨਾਂ ਨੇ ਉਹਨਾਂ ਦੀ ਬਹੁਤ ਮਦਦ ਕੀਤੀ, ਪਰ ਫਿਰ ਵੀ ਉਹ ਇਹ ਗਲਤੀ ਹੋਣ ਦੀ ਵਜ੍ਹਾ ਦੇ ਨਾਲ ਉਹ ਸੀਟ ਜਿਹੜੀ ਆ ਰਹਿ ਗਈ। ਜਦੋਂ ਕਿ ਉੱਨੀ ਸੌ ਉਨਾਨਵੇਂ ਦੇ ਵਿੱਚ ਇਸੇ ਹਲਕੇ ਨੇ ਮਾਨ ਨੂੰ ਭਾਗਲਪੁਰ ਜੇਲ੍ਹ ਚੋਂ ਬਾਹਰ ਕਢਾ ਕੇ ਪਾਰਲੀਮੈਂਟ ਦੇ ਵਿੱਚ, ਇੰਡੀਆ ਗਵਰਨਮੈਂਟ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਮੁੱਦਿਆਂ ਨੂੰ ਉਠਾਉਣ ਵਾਸਤੇ ਹਲਕੇ ਖਡੂਰ ਸਾਹਿਬ ਨੇ ਭੇਜਿਆ। ਹੁਣ ਇਸ ਵਾਰ ਜਿਹੜਾ ਸਾਡੇ ਅੱਜ ਫੈਸਲਾ ਕੀਤਾ ਗਿਆ ਉਹ ਇਹ ਕੀਤਾ ਸਾਰੀ ਸੰਗਤ ਵਿੱਚੋਂ ਸਰਬਸੰਮਤੀ ਨਾਲ, ਮਾਰਨਿੰਗ ਟਾਈਮ ਬੀਬੀਆਂ ਵੀ ਨਾਲ ਸੀ ਤੇ ਸਾਰੀ ਸੰਗਤ ਦੇ ਵਿੱਚ ਫੈਸਲਾ ਹੋਇਆ ਕਿ ਇਸ ਵਾਰ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਭਾਵੇਂ ਕੋਈ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ, ਉਹ ਆਪੋ ਆਪਣੀਆਂ ਵੋਟਾਂ ਜਿਹੜੀਆਂ ਵਾ ਭਾਈ ਅਮਰਦ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਵੱਧ ਤੋਂ ਵੱਧ ਇੱਕ ਮੁੱਠ ਹੋ ਕੇ ਪਾਉਣਗੇ ਹੀ ਤੇ ਪਾਉਣਗੇ ਵੀ ਵੋਟਾਂ। ਤੋਂ ਸਾਡੀ ਇਹ ਅਕਾਲੀ ਦਲ ਪੰਥਕ ਪਾਰਟੀ ਨੂੰ ਵੀ ਇਹ ਸਾਡੇ ਵੱਲੋਂ ਸੰਗਤ ਨੇ ਜੋ ਸਾਂਝੇ ਮਤੇ ਦੇ ਨਾਲ ਫੈਸਲਾ ਕਰਕੇ ਅਪੀਲ ਕੀਤੀ ਕਿ ਸਾਨੂੰ ਇਸ ਵਾਰ ਇਸ ਹਲਕੇ ਤੋਂ ਅਕਾਲੀ ਦਲ ਦਾ ਉਮੀਦਵਾਰ ਜਿਹੜਾ ਖੜਾ ਕਰਨ ਤੋਂ ਪਹਿਲਾਂ ਲੋਕਾਂ ਦੀ ਆਵਾਜ਼ ਜਿਹੜੀ ਆ, ਲੋਕਾਂ ਦੇ ਜਜ਼ਬਾਤ ਦੀ ਕਦਰ ਕਰਨੀ ਚਾਹੀਦੀ ਸੀ। ਪਰ ਅਜੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ।
ਸੰਗਤ ਅਜੇ ਵੀ ਆਸ ਕਰਦੀ ਆ ਕਿ ਅਕਾਲੀ ਦਲ ਇਸ ਹਲਕੇ ਤੋਂ ਜਿਹੜਾ ਉਮੀਦਵਾਰ ਐਲਾਨਿਆ, ਕਿਰਪਾ ਕਰਕੇ ਉਹਨੂੰ ਵਾਪਸ ਲੈ ਲਵੇ, ਸੰਗਤ ਦੇ ਜਜ਼ਬਾਤ ਦੀ ਕਦਰ ਕਰੇ। ਤੇ ਜਿਹੜਾ ਅਖੀਰ 'ਚ ਫੈਸਲਾ ਹੋਇਆ, ਉਹ ਇਹ ਹੋਇਆ ਵੀ ਸਾਰੇ ਨਗਰ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਆਪੋ ਆਪਣੇ ਜਿੱਥੇ ਕਿਸੇ ਦੇ ਸੰਬੰਧ ਆ, ਤਾਲਮੇਲ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਆਜ਼ਾਦ ਕਰਾਇਆ ਜਾਊਗਾ, ਬਾਕੀ ਬੰਦੀ ਸਿੰਘਾਂ ਦੀ ਰਿਹਾਈ ਸੰਭਵ ਵੀ ਬਣਾਈ ਜਾਊਗੀ। ਤੇ ਇਸ ਕਰਕੇ ਸਾਰੀਆਂ ਵੋਟਾਂ ਜਿਹੜੀਆਂ ਸੱਚ ਦੀ ਆਵਾਜ਼ ਦੇ ਉੱਤੇ ਪਹਿਰਾ ਦਿੰਦਿਆਂ, ਇਹ ਵੋਟਾਂ ਦਾ ਹੱਕਦਾਰ ਭਾਈ ਅੰਮ੍ਰਿਤਪਾਲ ਆ, ਜਿਹਨੇ ਸਿੱਖੀ ਤੇ ਨੌਜਵਾਨਾਂ ਦੀ ਗੱਲ ਦਾ ਤਰਜਮਾਨੀ ਕੀਤੀ ਤੇ ਆਪ ਅੱਜ ਜੇਲ੍ਹਾਂ ਦੇ ਵਿੱਚ ਆ। ਪਰ ਸਾਡਾ ਹੁਣ ਇਹ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦਾ ਸਾਡੇ ਉੱਤੇ ਜੋ ਅਹਿਸਾਨ ਆ ਉਹਨੂੰ ਕਰਕੇ, ਜੇ ਕਿ ਪੰਜਾਬ ਦੇ ਵਿੱਚ ਉਹਨਾਂ ਨਸ਼ਿਆਂ ਦੀ ਗੱਲ ਕੀਤੀ, ਜਿਹੜਾ ਕਿ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਅੱਜ ਤੱਕ ਨਸ਼ਾ ਨਹੀਂ ਰੁਕਿਆ, ਅੱਜ ਦੀ ਸਰਕਾਰ ਵਿੱਚ ਵੀ, ਤੇ ਇਹ ਉਹਨਾਂ ਨੇ ਲੋਕਾਂ ਦੇ ਬੱਚਿਆਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਜਦੋਂ ਇਹ ਕਦਮ ਚੁੱਕਿਆ, ਇਹ ਸਰਕਾਰਾਂ ਕੋਲ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰਕੇ ਨਸ਼ੇ ਦੇ ਸੌਦਾਗਰਾਂ ਨੂੰ ਜਿਹੜੀ ਆ ਇੱਕ ਆਜ਼ਾਦੀ ਦੇ ਖੁੱਲ੍ਹ ਦਿੱਤੀ ਗਈ। ਸੋ ਇਹ ਸਾਰੀ ਸੰਗਤ ਦਾ ਅੱਜ ਇੱਕ ਮੁੱਠ ਹੋ ਕੇ ਫੈਸਲਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਚੜ੍ਹ ਕੇ ਵੋਟਾਂ ਪਾਵਾਂਗੇ ਤੇ ਪਵਾਵਾਂਗੇ। ਇਹਨਾਂ ਹੀ ਸ਼ਬਦਾਂ ਦੇ ਨਾਲ ਸਾਰੀ ਸੰਗਤ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।